ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਆ, ਉਹ ਆਪਾਂ ਬਾਜੂ ਦਾ ਡਿਜ਼ਾਈਨ ਦੇਣ ਲੱਗੇ ਆ ਤੁਹਾਨੂੰ। ਆਪਣੇ ਕੋਲੇ ਬਾਜੂ ਦਾ ਕੱਪੜਾ ਹੈਗਾ, ਠੀਕ ਹੈ ਜੀ। ਤੇ ਇਹਦੀ ਜਿਹੜੀ ਆਪਾਂ ਫੋਲਡਿੰਗ ਆ, ਦੇਖੋ, ਸਿੱਧੇ ਪਾਸੇ ਨੂੰ 1.5 ਇੰਚ ਨੂੰ ਕੱਪੜਾ ਜਿਹੜਾ ਆਪਾਂ ਤਰਪਾਈ ਦਾ ਫੋਲਡਿੰਗ ਕਰਦੇ ਹੁੰਦੇ ਆ, ਉੱਪਰ ਨੂੰ ਫੋਲਡਿੰਗ ਆਪਾਂ ਕਰ ਲਈ, ਠੀਕ ਹੈ ਜੀ। ਇਹ ਫੋਲਡਿੰਗ ਕਰ ਲਈ, ਆਪਣੇ ਕੋਲੇ ਕਾਟਨ ਦਾ ਕੱਪੜਾ ਹੈਗਾ ਤੇ ਆਹ ਵਾਲੀ ਲੇਸ ਆ ਵੀਰੇ, ਠੀਕ ਹੈ ਜੀ। ਨੈਟ ਵਾਂਗੂ ਆਏ ਲੇਸ ਤੇ ਇਸ ਤਰ੍ਹਾਂ ਦੀ ਵਾਈਟ ਲੇਸ ਇਹਨਾਂ ਦੇ ਗਲੇ ਤੇ ਵੀ ਡਿਜ਼ਾਈਨਿੰਗ ਕੀਤੀ, ਉਹ ਵੀ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਲਿਓ, ਆਪਾਂ ਵੀਡੀਓ ਦਿੱਤੀ ਹੈ ਤੁਹਾਨੂੰ, ਠੀਕ ਹੈ ਜੀ। ਗਲੇ ਦੀ ਡਿਜ਼ਾਈਨਿੰਗ ਦੀ ਇਸ ਤਰ੍ਹਾਂ ਦੀ ਨੈਟ ਵਾਲੀ ਜਾਲੀ ਲਗਾ ਕੇ ਗਲੇ ਦੀ ਡਿਜ਼ਾਈਨਿੰਗ ਵੀ ਕੀਤੀ ਹੈ। ਇਸੇ ਤਰ੍ਹਾਂ ਦੀ ਨੈਟ ਇਹਨਾਂ ਦੇ ਘੇਰ ਤੇ ਲੱਗੀ ਹੋਈ ਆ, ਠੀਕ ਹੈ ਜੀ। ਤਾਂ ਹੀ ਆਪਾਂ ਬਾਜੂ ਤੇ ਵੀ ਇਸ ਤਰ੍ਹਾਂ ਦੀ ਨੈਟ ਲਗਾ ਕੇ ਇਹਦੀ ਡਿਜ਼ਾਈਨਿੰਗ ਓਕੇ ਕਰਦੇ ਆ, ਬਾਜੂ ਬਣਾਉਂਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਕੱਪੜਾ ਲਗਾ ਲਿਆ, ਦੇਖੋ ਫੋਲਡਿੰਗ ਕਰ ਲਿਆ। ਫੋਲਡਿੰਗ ਕਰਨ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇਹਦੇ ਤੇ ਨਾ ਜਿਹੜੀ ਇਹ ਲੇਸ ਰੱਖਵੀਂ ਲਗਾਉਣੀ ਆ, ਗੁੰਮ ਲੱਗੂਗੀ। ਆ ਦੇਖੋ, ਉਲਟ ਸਾਈਡ ਬਿਲਕੁਲ ਗੁੰਮ ਤੇ ਫਿਨਿਸ਼ਿੰਗ ਦੇ ਨਾਲ ਕੱਪੜਾ ਤੁਹਾਨੂੰ ਦਿਖਦਾ ਹੋਊਗਾ, ਠੀਕ ਹੈ ਜੀ। ਆਹ ਇਹਦੀ ਉਲਟ ਸਾਈਡ ਆ ਬਾਜੂ ਦੀ, ਆ ਇਹਦੀ ਸਿੱਧਾ ਪਾਸਾ, ਠੀਕ ਹੈ ਜੀ। ਹੁਣ ਇਸ ਤਰ੍ਹਾਂ ਰੱਖਿਓ, ਆਹ ਦੇਖੋ, ਇਸ ਤਰ੍ਹਾਂ ਰੱਖ ਲੈਣਾ। ਆਹ ਸੀਨ ਲਗਾ ਲਈ ਆਪਾਂ, ਠੀਕ ਹੈ ਜੀ। ਤੇ ਲੇਸ ਆ ਜਿਹੜੀ, ਇਹਦਾ ਪੁੱਠ ਸਿੱਧ ਚੈੱਕ ਕਰ ਲੈਣਾ ਵੀਰੇ, ਠੀਕ ਹੈ। ਇੱਕ ਨਾ ਆਪਣੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਸਿੱਧਾ ਪਾਸਾ ਇਹ ਹੈ ਜੀ ਤੇ ਇਹ ਇਹਦੀ ਉਲਟ ਸਾਈਡ ਆ। ਹੁਣ ਆਪਾਂ ਇਹਨੂੰ ਸਿੱਧੇ ਪਾਸੇ ਨੂੰ ਇਸ ਤਰ੍ਹਾਂ ਰੱਖਾਂਗੇ, ਉੱਪਰ ਰੱਖਵੀਂ ਲਗਾਉਣੀ ਆ, ਕੋਈ ਖਾਸ ਇਹਦੇ ਵਿੱਚ ਉਹ ਨਹੀਂ, ਬਸ ਇਹਦੇ 'ਚ ਗੁੰਮ ਸਿਲਾਈ ਦਾ ਹੀ ਆਪਾਂ ਤੁਹਾਨੂੰ ਦੱਸਣਾ ਸੀ ਵੀ ਗੁੰਮ ਹੋ ਕੇ ਲੇਸ ਕਿਸ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਲੱਗ ਜਾਂਦੀ ਆ, ਤੁਸੀਂ ਦੇਖਿਓ। ਹੁਣ ਤੁਸੀਂ ਕੀ ਕਰਨਾ, ਉੱਪਰ ਜਿਹੜਾ ਧਾਗਾ ਗਾ ਇਹ ਤਾਂ ਲੇਸ ਨਾਲ ਦਾ ਲਗਾ ਲੈਣਾ, ਨੀਚੇ ਧਾਗਾ ਕਮੀਜ਼ ਜਿਹੜੀ ਬਾਜੂ ਆ, ਬਾਜੂ ਦਾ ਕੱਪੜਾ ਗਾ ਹਨਾ, ਉਹਦੇ ਨਾਲ ਦਾ ਲਗਾ ਲੈਣਾ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਦੋਂ ਇਹ ਸੀਨ ਲਗਾਉਣ ਲੱਗੇ, ਜਦੋਂ ਤੁਸੀਂ ਆਹ ਕੱਪੜਾ ਫੋਲਡਿੰਗ ਕਰ ਲਿਆ, ਆਹ ਵਾਲੀ ਸੀਨ ਲਗਾਉਣ ਲੱਗੇ, ਸਭ ਤੋਂ ਪਹਿਲਾਂ ਤੁਸੀਂ ਆਹ ਵਾਲੀ ਸੀਨ ਨਹੀਂ ਲਗਾਉਣੀ, ਅੰਦਰਲੀ ਸਾਈਡ ਵਾਲੀ ਸੀਨ ਨਹੀਂ ਲਗਾਉਣੀ, ਸਭ ਤੋਂ ਪਹਿਲਾਂ ਬਾਹਰਲੀ ਸੀਨ ਲਗਾਇਓ। ਕਿਸ ਤਰ੍ਹਾਂ ਲਗਾਉਣੀ ਆ ਦੇਖੋ ਜੀ, ਇਸ ਤਰ੍ਹਾਂ ਮੀਡੀਅਮ ਸਾਈਜ਼ ਦਾ ਬਫਾ ਰੱਖ ਲੈਣਾ ਮਸ਼ੀਨ ਦਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਸੀਨ ਲਾਉਣੀ ਆ ਵੀਰੇ, ਇੱਕੋ ਜਿਹੀ, ਠੀਕ ਹੈ ਜੀ। ਪਹਿਲਾਂ ਮੂਹਰਲੀ ਸੀਨ, ਬਾਹਰਲੇ ਪਾਸੇ ਵਾਲੀ ਸੀਨ ਲਗਾਉਂਗੇ, ਉਸ ਤੋਂ ਬਾਅਦ ਆਪਾਂ ਅੰਦਰਲੀ ਸੀਨ ਲਗਾਵਾਂਗੇ, ਠੀਕ ਹੈ ਜੀ। ਆਹ ਦੇਖੋ ਜੀ, ਬਸ ਇਸੇ ਤਰ੍ਹਾਂ ਸੀਨ ਲਗਾਉਂਦੇ ਜਾਣਾ। ਉੱਪਰ ਰੱਖਵੀਂ ਸੀਨ ਹੀ ਲੱਗਣੀ ਆ, ਕੋਈ ਇਹਦੇ ਵਿੱਚ ਖਾਸ ਉਹ ਨਹੀਂ ਗਾ ਵੀਰੇ, ਤੇ ਡਿਜ਼ਾਈਨ ਬਹੁਤ ਸੋਹਣਾ ਬਣ ਜਾਂਦਾ, ਠੀਕ ਹੈ। ਲੇਸ ਲਗਾਉਣ ਦੇ ਵੀ ਤਰੀਕੇ ਹੁੰਦੇ ਆ। ਹੁਣ ਇਹ ਲੇਸ ਜਿਹੜੀ ਉੱਪਰ ਰੱਖਵੀਂ ਮੈਂ ਇਸ ਤਰ੍ਹਾਂ ਲਗਾਈ ਆ, ਇਹ ਕਈ ਭੈਣਾਂ ਬਈ ਸਿੱਧਾ ਆਪਾਂ ਜਿਹੜੀ ਤਰਪਾਈ ਫੋਲਡਿੰਗ ਕਰਨੀ, ਅੰਦਰ ਨੂੰ ਫੋਲਡਿੰਗ ਕਰਕੇ ਲਗਾ ਦਿੰਦੇ ਆ, ਉਹਦੇ ਨਾਲ ਫਿਰ ਤਰਪਾਈ ਵੀ ਤੁਹਾਨੂੰ ਕਰਨੀ ਪਊਗੀ ਤੇ ਫਿਨਿਸ਼ਿੰਗ ਵੀ ਓਨੀ ਨਹੀਂ ਲੱਗਣੀ ਗੀ, ਠੀਕ ਹੈ। ਤੇ ਹੁਣ ਤੁਸੀਂ ਇਹਦੇ ਨਾਲ ਤੁਹਾਡੀ ਫਿਨਿਸ਼ਿੰਗ ਦੇਖਿਓ ਕਿੰਨੀ ਜ਼ਿਆਦਾ ਆਉਂਦੀ, ਬੈਕ ਸਾਈਡ, ਉਲਟ ਸਾਈਡ ਤੇ ਵੀ, ਠੀਕ ਹੈ ਜੀ। ਤੇ ਇੱਥੇ ਆਪਾਂ ਸੀਨ ਲਗਾ ਲਈਏ ਆਹ ਦੂਸਰੀ ਵੀ।
ਆ ਲਓ ਜੀ, ਤੇ ਮਸ਼ੀਨ ਆਪਾਂ ਘੁਮਾ ਲਈ ਇੱਧਰਲੀ ਸਾਈਡ ਨੂੰ। ਹੁਣ ਬਾਅਦ ਚ ਆਹ ਵਾਲੀ ਸੀਨ ਲਗਾਉਣੀ ਹੈ, ਠੀਕ ਹੈ ਜੀ। ਇਹ ਕਿਸ ਤਰ੍ਹਾਂ ਲਗਾਉਣੀ ਹੈ ਦੇਖੋ ਜੀ, ਇਸ ਤਰ੍ਹਾਂ ਜਮਾਂ ਨੋਕ ਤੇ ਸੀਨ ਇਹਦੇ ਲਗਾਉਂਦੇ ਜਾਣਾ। ਆ ਲਓ ਜੀ, ਇਸ ਤਰ੍ਹਾਂ ਸੀਨ ਲੱਗ ਰਹੀ ਹੈ ਆਪਣੀ, ਠੀਕ ਹੈ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਕੋਈ ਵੀ ਵਲ ਨਾ ਆਵੇ, ਇਸ ਤਰ੍ਹਾਂ ਦੀ ਝੋਲ ਵਗੈਰਾ ਕੱਪੜੇ ਦੀ ਨਾ ਨਾਲ ਹੀ ਹੱਥ ਦੇ ਸਾਫ਼ ਕਰਦੇ ਜਾਇਆ ਕਰੋ ਇਸ ਤਰ੍ਹਾਂ, ਠੀਕ ਹੈ ਜੀ। ਹੱਥ ਫੇਰ ਤੇ ਸਾਫ਼ ਕਰਦੇ ਜਾਇਆ ਕਰੋ ਨਾਲ ਦੀ ਨਾਲ। ਆਹ ਲਓ ਜੀ, ਦੇਖੋ, ਠੀਕ ਹੈ ਜੀ। ਇੱਧਰਲੀ ਸੀਨ ਆਪਾਂ ਲਗਾ ਦਿੱਤੀ। ਹੁਣ ਤੁਹਾਨੂੰ ਮੈਂ ਨਾ ਨੀਚੋਂ ਮਸ਼ੀਨ ਦੇ ਕੱਪੜਾ ਕੱਢ ਕੇ ਦਿਖਾਉਣੀ ਆ ਕਿਸ ਤਰ੍ਹਾਂ ਲੱਗੂਗਾ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਵੀਰੇ, ਆਹ ਤਾਂ ਇਹਦੀ ਸਿੱਧਾ ਪਾਸਾ ਹੋ ਗਿਆ। ਆਹ ਦੇਖੋ ਜੀ, ਠੀਕ ਹੈ ਜੀ, ਆਹ ਤਾਂ ਇਹਨਾਂ ਸਿੱਧਾ ਪਾਸਾ ਹੋ ਗਿਆ। ਆਹ ਇਹਨਾਂ ਦੀ ਉਲਟ ਸਾਈਡ ਦੇਖਿਓ ਹੁਣ ਤੁਸੀਂ, ਦੇਖੋ, ਠੀਕ ਹੈ ਜੀ। ਕਿਤੋਂ ਵੀ ਕੋਈ ਧਾਗਾ ਵਗੈਰਾ ਕੁਝ ਵੀ ਨਹੀਂ ਦਿਸੂਗਾ। ਤੇ ਜਿਹੜੀ ਐਕਸਟਰਾ ਲੇਸ ਆ ਇੱਥੋਂ ਇਹ ਕੱਟ ਦਿਓ ਤੁਸੀਂ, ਠੀਕ ਹੈ ਜੀ। ਮੈਂ ਪਹਿਲਾਂ ਇੱਕ ਬਾਜੂ ਤੇ ਲਗਾ ਦਿੱਤੀ ਸੀਗੀ ਤੇ ਫਿਰ ਮੈਂ ਕਿਹਾ ਚਲੋ ਭੈਣਾਂ ਨੂੰ ਆਪਾਂ ਵੀਡੀਓ ਦੇਈਏ ਇਸ ਚੀਜ਼ ਦੀ ਵੀ। ਆਹ ਦੇਖੋ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਹਦੀ ਉਲਟ ਸਾਈਡ ਇਸ ਤਰ੍ਹਾਂ ਬਣ ਜੂਗੀ। ਇਹ ਜਿਹੜੀ ਲੇਸ ਆ ਤੁਸੀਂ ਕਮੀਜ਼ ਦੇ ਘੇਰ ਤੇ ਵੀ ਇਸ ਤਰ੍ਹਾਂ ਹੀ ਲਗਾ ਸਕਦੇ ਆ, ਕਿਉਂਕਿ ਆਪਾਂ ਨੀਚੇ ਕੱਪੜਾ ਜਿਹੜਾ ਤੁਹਾਨੂੰ ਫਰੋਜੀ ਕਲਰ ਦਿਖ ਰਿਹਾ ਹੋਊਗਾ ਹਨਾ, ਤੇ ਇਹ ਇਹਦੇ ਨਾਲ ਦਾ ਕੱਪੜੇ ਨਾਲ ਦਾ ਧਾਗਾ ਲਗਾਇਆ ਸੀ, ਉੱਪਰ ਆਪਾਂ ਧਾਗਾ ਵਾਈਟ ਕਲਰ ਦਾ ਲਗਾਇਆ ਸੀ, ਠੀਕ ਹੈ ਜੀ। ਹੁਣ ਇਹਦੀ ਬਾਜੂ ਜਿਹੜੀ ਮੂਹਰੀ ਰੱਖਣੀ ਆ, ਮੂਹਰੀ ਇਹਨਾਂ ਨੇ ਰੱਖਣੀ ਆ 7 ਇੰਚ, ਠੀਕ ਹੈ ਜੀ। ਅੰਬਰੇਲਾ ਕੱਟ ਬਾਜੂ ਬਣਾਉਣੀ ਆ, ਮੈਂ ਨਾਲ ਹੀ ਤੁਹਾਨੂੰ ਮਾਰਕਿੰਗ ਕਰਨੀ ਵੀ ਦੱਸ ਦਿੰਨੀ ਆ ਅੰਬਰੇਲਾ ਕੱਟ ਬਾਜੂ ਦੀ, ਠੀਕ ਹੈ ਜੀ। ਹਲੋ ਜੀ, ਇਸ ਤਰ੍ਹਾਂ ਵਲ ਵਗੈਰਾ ਕੱਢ ਲੈਣੇ ਆ। ਵਲ ਵਗੈਰਾ ਕੱਢ ਕੇ ਇਹ ਚੰਗੀ ਤਰ੍ਹਾਂ ਕੱਪੜਾ ਇਸ ਤਰ੍ਹਾਂ ਵਿਛਾ ਲਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਿੰਨੀ ਮੂਹਰੀ ਆ, ਠੀਕ ਹੈ, ਬਾਜੂ ਦੀ ਜਿੰਨੀ ਮੂਹਰੀ ਹੋਊਗੀ ਓਨੀ ਮਾਰਕਿੰਗ ਕਰੋਗੇ। ਸਭ ਤੋਂ ਪਹਿਲਾਂ ਮੂਹਰੀ ਦੀ ਮਾਰਕਿੰਗ ਕਰ ਦੋਗੇ। ਮੂਹਰੀ ਦੀ ਮਾਰਕਿੰਗ ਕਰਨ ਤੋਂ ਬਾਅਦ ਸੈਂਟਰ ਦੀ ਮਾਰਕਿੰਗ ਹੋਊਗੀ, ਸੈਂਟਰ ਮਾਰਕਿੰਗ ਤੋਂ ਬਾਅਦ ਮੋਢੇ ਦੀ ਮਾਰਕਿੰਗ ਹੋਊਗੀ, ਠੀਕ ਹੈ ਜੀ। ਇਸੇ ਤਰ੍ਹਾਂ ਬਰੀਕੀ ਗੱਲਾਂ ਹੁੰਦੀਆਂ, ਕੋਈ ਖਾਸ ਇਹਦੇ 'ਚ ਉਹ ਹੈ ਨਹੀਂਗਾ, ਠੀਕ ਹੈ ਜੀ। ਇਸ ਤਰ੍ਹਾਂ 7 ਇੰਚ ਇਹਨਾਂ ਦੀ ਮੂਹਰੀ ਪਾਉਣੀ ਆ ਬਾਜੂ ਦੀ। ਆਹ ਲਓ ਜੀ, 7 ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਦਿਓ। 7 ਇੰਚ ਤੋਂ ਬਾਅਦ ਇੰਨਾ ਕੁ ਨਾਪ ਲਿਓ ਤੁਸੀਂ 6.5 ਤੇ, ਠੀਕ ਹੈ। 6.5 ਤੇ ਜਿੰਨੀ ਪਰਫੈਕਟ ਆਪਣੇ ਬਾਜੂ ਆਉਂਦੀ ਹੁੰਦੀ ਆ ਉਹਦੀ ਨਾਪ ਪਾਉਣਾ ਇੱਥੋਂ ਇੰਚ ਕੁ ਵੱਧ ਰੱਖ ਕੇ ਓਨਾ, ਠੀਕ ਹੈ ਜੀ। ਇੱਥੋਂ 7 ਪਾਇਆ ਆਪਾਂ, 6.25 ਤੇ ਮਾਰਕਿੰਗ ਇਹ ਕਰ ਦਿਓ, ਇਹ ਹੋ ਗਈ ਜੀ। ਹੁਣ ਤੁਸੀਂ ਆ ਜਾਓ ਮੋਢੇ ਤੇ। ਮੋਢਾ ਭੈਣ ਦੇ ਪੈਣਾ ਆ, 19 ਬ੍ਰੈਸਟ ਹੈ ਇਹਨਾਂ ਦੀ, 19 ਬ੍ਰੈਸਟ ਦੇ ਹਿਸਾਬ ਦੇ ਨਾਲ ਮੋਢਾ ਇੱਥੋਂ 8.5 ਇੰਚ ਪੈਣਾ, ਠੀਕ ਹੈ ਜੀ। 8.5 ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ। 8.5 ਤੋਂ ਮਾਰਕਿੰਗ ਕਰਨ ਤੋਂ ਬਾਅਦ 6 ਵਾਲੀ ਮਾਰਕਿੰਗ ਔਰ 7 ਵਾਲੀ ਮਾਰਕਿੰਗ, ਠੀਕ ਹੈ ਜੀ। ਹੁਣ ਤੁਸੀਂ ਆਹ ਜਿਹੜੀ 8.5 ਵਾਲੀ ਮਾਰਕਿੰਗ ਹੈ ਇਹਨੂੰ ਇਸ ਤਰ੍ਹਾਂ ਡਾਰਕ ਕਰ ਦਿਓਗੇ, ਠੀਕ ਹੈ। ਅੱਗੇ ਇਸ ਤੋਂ 7 ਵਾਲੀ ਮਾਰਕਿੰਗ ਦੇ ਨਾਲ ਇਸ ਤਰ੍ਹਾਂ ਮਿਲਾ ਦੋਗੇ, ਠੀਕ ਹੈ ਜੀ। ਆਹ ਦੇਖੋ ਇਸ ਤਰ੍ਹਾਂ, ਔਰ ਇਸ ਤਰ੍ਹਾਂ ਆਹ ਦੇਖੋ ਜੀ, ਦਿਖਦੀ ਹੋਊ ਤੁਹਾਨੂੰ, ਠੀਕ ਹੈ। ਪਿੰਕ ਕਲਰ ਨਾਲ ਮਾਰਕਿੰਗ ਕੀਤੀ ਆ। ਆਹ ਦੇਖੋ ਜੀ, ਆਹ ਮੂਹਰੀ ਦੀ ਮਾਰਕਿੰਗ ਹੋ ਗਈ, ਅੱਗੇ ਜਾ ਕੇ ਪਰਫੈਕਟ ਜਿੰਨੀ ਆਪਣੀ ਬਾਜੂ ਆਉਣੀ ਆ ਕੂਹਣੀ ਕੋਲੋਂ ਉਹ ਹੋ ਗਈ, ਅੱਗੇ ਆ ਕੇ ਮੋਢੇ ਦੀ ਹੋ ਗਈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਡਨ ਕਰ ਲਿਆ ਕਰੋ, ਠੀਕ ਹੈ ਜੀ। ਆਪਣੇ ਚੈਨਲ ਤੇ ਹਰ ਰੋਜ਼ ਹੁਣ ਸ਼ਾਮ ਨੂੰ ਵੀਡੀਓ ਅਪਲੋਡ ਹੁੰਦੀ ਹੈ, ਸ਼ਾਮ ਨੂੰ 7 ਵਜੇ ਜੀ। ਵੀਡੀਓ ਦੇਖਣੀ ਨਾ ਭੁੱਲਿਆ ਕਰੋ, ਫੁੱਲ ਵੀਡੀਓ ਵਾਚ ਕਰਿਆ ਕਰੋ, 5 ਤੋਂ 6 ਮਿੰਟ ਦੀ ਹੀ ਵੀਡੀਓ ਹੁੰਦੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਹਰ ਰੋਜ਼ ਆਪਾਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।